ਦੋਸਤੋ, ਅੱਜ ਦੀਆਂ ਦੋ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਜਿਹੜੀ ਆ ਉਹ ਇਹ ਆ ਰਹੀ ਹੈ ਕਿ ਬਰਨਾਲਾ ਪੁਲਿਸ ਦੇ ਹੱਥ ਅੱਜ ਵੱਡੀ ਕਾਮਯਾਬੀ ਲੱਗੀ ਆ। ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਇੱਕ ਬੱਚਾ ਸੀ ਜਿਸ ਦੀ ਉਮਰ 2 ਸਾਲ ਦੀ ਦੱਸੀ ਜਾ ਰਹੀ ਆ ਤੇ ਉਹ ਬੱਚਾ ਜਿਹੜਾ ਆਪਣੇ ਘਰ ਦੇ ਮੂਹਰੇ ਖੇਡ ਰਿਹਾ ਸੀ, ਤਾਂ ਦੋ ਅਣਪਛਾਤੇ ਬਾਈਕ ਤੇ ਦੋ ਨੌਜਵਾਨ ਆਉਂਦੇ ਆ ਤੇ ਉਸ ਬੱਚੇ ਨੂੰ ਲੈ ਕੇ ਜਿਹੜਾ ਚੁੱਕ ਕੇ ਲੈ ਕੇ ਚੱਲ ਜਾਂਦੇ ਆ। ਤਾਂ ਉਹਦੇ ਉੱਪਰ ਜਿਹੜੀ ਵੀ ਸਾਰੀ ਵੀਡੀਓ ਸੀ ਉਹ CCTV ਕੈਮਰੇ ਦੇ ਵਿੱਚ ਜਿਹੜੀ ਹੈਗੀ ਰਿਕਾਰਡ ਹੋ ਗਈ ਸੀ। ਤਾਂ ਉਸ ਤੋਂ ਬਾਅਦ ਜਿਹੜੇ ਉਸ ਬੱਚੇ ਦੇ ਘਰਦੇ ਆ ਉਹ ਹੈਰਾਨ ਹੋ ਜਾਂਦੇ ਆ, ਤਾਂ ਉਹਨਾਂ ਨੂੰ ਸਮਝ ਨਹੀਂ ਆਉਂਦਾ ਵੀ ਹੁਣ ਉਸ ਬੱਚੇ ਨੂੰ ਅਸੀਂ ਕਿੱਥੋਂ ਲੱਭੀਏ ਤੇ ਕਿੱਥੋਂ ਭਾਲੀਏ। ਪਰ ਉਹਨਾਂ ਨੇ ਫਿਰ ਉੱਥੋਂ ਦੀ ਜਿਹੜੀ ਪੁਲਿਸ ਸੀ ਉਹਨਾਂ ਨੇ FIR ਦਰਜ ਕਰਵਾਈ। ਤਾਂ ਉਸ ਤੋਂ ਬਾਅਦ ਜਿਹੜੀ ਬਰਨਾਲਾ ਪੁਲਿਸ ਆ, ਅੱਜ ਉਹਨਾਂ ਨੇ ਇਹ ਦੱਸਿਆ, ਉਹਨਾਂ ਨੇ ਇਹ ਬਿਆਨ ਦਿੱਤੇ ਆ, ਜਿਹੜੇ DIG Mandeep Sandhu ਆ ਉਹਨਾਂ ਨੇ ਇਹ ਬਿਆਨ ਦਿੱਤੇ ਆ ਕਿ ਜਿਹੜਾ 2 ਸਾਲਾਂ ਦਾ ਜਿਹੜਾ ਬੱਚਾ ਸੀ, ਅੱਜ ਅਸੀਂ ਉਸ ਨੂੰ ਬਰਨਾਲਾ ਰੋਡ ਦੀ ਜਿਹੜੀ ਮੰਡੀ ਆ ਉੱਥੋਂ ਉਸ ਨੂੰ ਜਿਹੜਾ ਸੀ ਹਾਸਲ ਕੀਤਾ ਏ, ਜਿਹਦੇ ਵਿੱਚ ਜਿਹੜੇ ਦੱਸੇ ਜਾ ਰਹੇ ਆ। ਤਾਂ ਉਹਨਾਂ ਨੇ ਇਹ ਵੀ ਮੀਡੀਆ ਸਾਹਮਣੇ ਦੱਸਿਆ ਕਿ ਜਿਹੜਾ ਇਹ ਬੱਚਾ ਸੀ 2 ਸਾਲਾਂ ਦਾ, ਉਹਨਾਂ ਨੇ ਦੋ ਜਿਹੜੇ ਵਿਆਹੇ ਜੋੜੇ ਸੀ, ਉਹਨਾਂ ਕੋਲੇ ਬੱਚਾ ਨਹੀਂ ਹੋਇਆ ਸੀ, ਤਾਂ ਉਹਨਾਂ ਨੇ ਜਿਹੜੇ ਮੁਲਜ਼ਮ ਸੀ ਉਸ ਬੱਚੇ ਨੂੰ ਜਿਹੜਾ 2 ਕਰੋੜ ਦੇ ਵਿੱਚ ਵੇਚ ਦਿੱਤਾ ਸੀ। ਤਾਂ ਇਹ ਜਿਹੜੀ ਖਬਰ ਅੱਜ ਵੱਡੀ ਸਾਹਮਣੇ ਆ ਰਹੀ ਹੈ ਕਿ ਬਰਨਾਲਾ ਪੁਲਿਸ ਨੇ ਅੱਜ ਜਿਹੜਾ 2 ਸਾਲਾਂ ਦਾ ਬੱਚਾ ਸੀ ਉਸ ਨੂੰ ਮੁਲਜ਼ਮਾਂ ਤੋਂ ਵਾਪਸ ਲੈ ਕੇ ਉਹਨਾਂ ਦੇ ਘਰਦਿਆਂ ਨੂੰ ਜਿਹੜਾ ਵਾਪਸ ਕਰ ਦਿੱਤਾ ਗਿਆ ਹੈ। ਤਾਂ ਇਸ ਦੀ ਖੁਸ਼ੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਆ ਉਹਨਾਂ ਨੂੰ ਜਿਹੜੇ ਹੈਗੇ ਉਹਨਾਂ 2 ਸਾਲਾਂ ਦਾ ਜਿਹੜਾ ਬੱਚਾ ਸੀ ਉਹਦੇ ਘਰਦਿਆਂ ਨੇ ਪੁਲਿਸ ਵਾਲਿਆਂ ਦਾ ਜਿਹੜਾ ਫੁੱਲਾਂ ਦੇ ਨਾਲ ਸਵਾਗਤ ਕੀਤਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿੱਦਾਂ ਉਹ ਧੂਮ-ਧਾਮ ਨਾਲ ਪੰਜਾਬ ਪੁਲਿਸ ਦਾ ਜਿਹੜਾ ਫੁੱਲਾਂ ਦੇ ਨਾਲ ਸਵਾਗਤ ਕਰ ਰਹੇ ਆ ਤੇ ਪੰਜਾਬ ਪੁਲਿਸ ਦੇ ਨਾਅਰੇ ਵੀ ਲਾ ਰਹੇ ਆ। ਤਾਂ ਇਹ ਅੱਜ ਦੀ ਵੱਡੀ ਖਬਰ ਆ ਰਹੀ ਆ। ਅਤੇ ਦੂਜੀ ਖਬਰ ਜਿਹੜੀ ਆ ਉਹ ਇਹ ਆ ਰਹੀ ਆ ਕਿ ਇੱਕ ਜਿਹੜਾ ਨੌਜਵਾਨ ਆ, ਦੋ ਨੌਜਵਾਨਾਂ ਨੇ ਭਾਰਤ ਦੀ ਸਰਕਾਰ ਨੂੰ ਅਪੀਲ ਕੀਤੀ ਆ। ਵੀ ਉਹਨਾਂ ਨੇ ਅਪੀਲ ਕਿਉਂ ਕੀਤੀ ਆ ਤੇ ਕਿਸ ਦੇ ਬਾਰੇ ਕੀਤੀ ਆ, ਉਹਦੇ ਬਾਰੇ ਵੀ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਆ। ਦੱਸਿਆ ਇਹ ਜਾ ਰਿਹਾ ਕਿ ਦੋ ਨੌਜਵਾਨ ਆ, ਇੱਕ ਜਿਹੜਾ ਉਹ ਜਲੰਧਰ ਤੋਂ ਆ ਤੇ ਉਸ ਦਾ ਨਾਮ ਜਿਹੜਾ ਜਗਦੀਪ ਦੱਸਿਆ ਜਾ ਰਿਹਾ, ਦੂਜਾ ਜਿਹੜਾ ਨੌਜਵਾਨ ਆ ਉਹ ਯੂਪੀ ਤੋਂ ਆ, ਉਸ ਦਾ ਨਾਮ ਅਜੇ ਦੱਸਿਆ ਜਾ ਰਿਹਾ ਹੈ। ਉਹਨਾਂ ਨੇ ਇਹ ਕਿਹਾ ਕਿ ਮੇਰਾ ਜਿਹੜਾ ਅਜੇ ਨਾਂ ਦਾ ਵਿਅਕਤੀ ਆ ਉਸ ਨੇ ਇਹ ਕਿਹਾ ਕਿ ਮੇਰਾ ਜਿਹੜਾ ਮਾਮਾ ਏ ਉਹ ਰੂਸ ਦੇ ਵਿੱਚ ਆਇਆ ਏ, ਤੇ ਜਿਹੜਾ ਜਲੰਧਰ ਤੋਂ ਜਗਦੀਪ ਨਾਂ ਦਾ ਨੌਜਵਾਨ ਆ ਉਸਨੇ ਇਹ ਕਿਹਾ ਕਿ ਮੇਰਾ ਜਿਹੜਾ ਛੋਟਾ ਬ੍ਰਦਰ ਆ ਉਹਨੂੰ ਸਾਲ 1.5 ਸਾਲ ਹੋ ਗਿਆ ਜਿਹੜਾ ਇਹ ਰੂਸ ਦੇ ਵਿੱਚ ਆਇਆ ਏ। ਤਾਂ ਉਸ ਦੀ ਭਾਲ ਦੇ ਲਈ ਉਹ ਜਿਹੜੇ ਦੋ ਨੌਜਵਾਨ ਉੱਥੇ ਗਏ ਆ, ਤਾਂ ਉਹਨਾਂ ਨੇ ਕੁਝ ਜਿਹੜੇ ਆਪਣੇ ਬਿਆਨ ਮੀਡੀਆ ਦੇ ਸਾਹਮਣੇ ਸਾਂਝੇ ਕੀਤੇ ਆ। ਉਹਨਾਂ ਨੇ ਇਹ ਕਿਹਾ ਕਿ ਜਦੋਂ ਅਸੀਂ ਰੂਸ ਵਿੱਚ ਆਏ ਆ, ਆਪਣੇ ਜਿਹੜੇ ਪਰਿਵਾਰਕ ਮੈਂਬਰ ਆ ਇੱਥੇ ਜਿਹੜੇ ਵੀ ਉਹ ਹੈ ਨਹੀਂ, ਇੱਥੇ ਸਾਨੂੰ ਮਿਲ ਨਹੀਂ ਰਹੇ, ਉਸ ਨੂੰ ਉਹਨਾਂ ਦੀ ਭਾਲ ਦੇ ਲਈ ਅਸੀਂ ਰੂਸ ਦੇ ਵਿੱਚ ਆਏ ਹਾਂ, ਤਾਂ ਸਾਨੂੰ ਮੁਸ਼ਕਲਾਂ ਦਾ ਬਹੁਤ ਸਾਹਮਣਾ ਕਰਨਾ ਪੈ ਰਿਹਾ ਹੈ। ਪਹਿਲਾਂ ਤਾਂ ਉਹਨਾਂ ਨੇ ਇਹ ਕਿਹਾ, ਜਦੋਂ ਅਸੀਂ ਰੂਸ ਦੇ ਉੱਥੇ ਏਅਰਪੋਰਟ 'ਤੇ ਰੁਕੇ ਤਾਂ ਰੂਸ ਦੀ ਜਿਹੜੀ ਇਨਵੈਸਟੀਗੇਸ਼ਨ ਕਰਦੇ ਆ ਉੱਥੇ ਪੁਲਿਸ ਵਾਲੇ, ਤਾਂ ਉਹਨਾਂ ਨੇ ਘੱਟੋ ਘੱਟ ਸਾਨੂੰ 5-6 ਘੰਟੇ ਰੋਕ ਕੇ ਰੱਖਿਆ। ਉਹਨਾਂ ਨੇ ਆਪਣੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਲਈ ਗਈ। ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਰਸ਼ੀਆ ਵੀ ਨਹੀਂ ਆਉਂਦੀ, ਵੀ ਅਸੀਂ ਉਹਨਾਂ ਦੇ ਨਾਲ ਅਸੀਂ ਕਿਵੇਂ ਗੱਲਬਾਤ ਕਰੀਏ। ਫਿਰ ਉਹਨਾਂ ਦੇ ਇਹ ਬਿਆਨ ਆਏ ਵੀ ਅਸੀਂ ਪੰਜਾਬ ਦੇ ਜਿਹੜੇ ਭਾਰਤ ਦੀ ਜਿਹੜੀ ਟਰੈਵਲ ਏਜੰਟ ਜਿਹੜੇ ਆ ਗਏ, ਏਜੰਸੀ ਆ ਜਿਹੜੀ, ਅਸੀਂ ਉਹਨਾਂ ਨੂੰ ਕਾਲ ਕੀਤੀ, ਕਾਲ ਕਰਕੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਈ, ਤਾਂ ਫਿਰ ਸਾਨੂੰ ਬਾਅਦ ਵਿੱਚ 5-6 ਘੰਟਿਆਂ ਬਾਅਦ ਸਾਨੂੰ ਉਹਨਾਂ ਨੇ ਸਾਨੂੰ ਉੱਥੋਂ ਜਿਹੜਾ ਛੁਡਵਾ ਦਿੱਤਾ, ਉੱਥੋਂ ਪੁਲਿਸ ਤੋਂ ਜਿਹੜਾ ਏਅਰਪੋਰਟ 'ਤੇ ਜਿਹੜੀ ਚੈਕਿੰਗ ਕਰਦੇ ਆ ਉਹਨਾਂ ਦੇ ਕੋਲੋਂ ਛੁਡਵਾ ਦਿੱਤਾ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਅਸੀਂ ਉੱਥੇ ਇੱਕ ਜਗ੍ਹਾ ਲੈ ਲਈ, ਉੱਥੇ ਇੱਕ ਹੋਟਲ ਆ, ਉੱਥੇ ਅਸੀਂ ਰਹਿਣ ਲਈ ਆਪਣੀ ਜਿਹੜੀ ਜਗ੍ਹਾ ਲੈ ਲਈ ਅਤੇ ਉੱਥੋਂ ਜਿਹੜਾ ਹੋਟਲ ਦਾ ਜਿਹੜਾ ਖਰਚਾ ਬਹੁਤ ਜ਼ਿਆਦਾ ਮਹਿੰਗਾ ਏ, ਉੱਥੋਂ ਦਾ ਜਿਹੜਾ ਖਾਣਾ ਪੀਣਾ ਏ ਉਹ ਵੀ ਬਹੁਤ ਜ਼ਿਆਦਾ ਮਹਿੰਗਾ ਏ, ਅਸੀਂ ਉੱਥੋਂ ਦਾ ਖਾਣਾ ਪੀਣਾ ਜਿਹੜਾ ਨਹੀਂ ਲੈ ਸਕਦੇ। ਹਰ ਇੱਕ ਚੀਜ਼ ਜਿਹੜੀ ਆ ਉੱਥੇ ਬਹੁਤ ਜਿਹੜੀ ਐਕਸਪੈਂਸਿਵ ਆ। ਅਤੇ ਉਹਨਾਂ ਨੇ ਇਹ ਕਿਹਾ ਵੀ ਸਾਨੂੰ ਜਿਹੜੀ ਰਸ਼ੀਆ ਨਹੀਂ ਆਉਂਦੀ, ਵੀ ਜਿਹੜੀ ਅਸੀਂ ਕਿਸੇ ਨਾਲ ਗੱਲਬਾਤ ਕਰਕੇ ਆਪਣੇ ਜਿਹੜੇ ਦੁੱਖ ਸਾਂਝੇ ਕਰ ਸਕਦੇ ਹਾਂ। ਤਾਂ ਉਹਨਾਂ ਨੇ ਇਹ ਕਿਹਾ ਵੀ ਅਸੀਂ ਆਪਣੇ ਜਿਹੜੇ ਸਾਡੇ ਇੱਥੇ ਰਿਸ਼ਤੇਦਾਰ ਆਏ ਆ, ਉਹਨਾਂ ਦੀ ਅਸੀਂ ਔਖੇ ਸੌਖੇ ਹੋ ਕੇ ਜਿਹੜੀ ਭਾਲ ਕਰ ਲਵਾਂਗੇ, ਅਤੇ ਪਰ ਜਿਹੜਾ ਇੱਥੇ ਦਾ ਖਾਣਾ ਏ, ਰਹਿਣ ਸਹਿਣ ਆ, ਉਹ ਸਾਡੇ ਲਈ ਬਹੁਤ ਜ਼ਰੂਰੀ ਆ। ਜੇਕਰ ਅਸੀਂ ਕੁਛ ਖਾਵਾਂ ਪੀਵਾਂਗੇ ਨਹੀਂ ਤਾਂ ਫਿਰ ਅਸੀਂ ਆਪਣੇ ਜਿਹੜੇ ਮੇਰੇ ਪਰਿਵਾਰਕ ਮੈਂਬਰ ਇੱਥੇ ਆਏ ਹੋਏ ਆ, ਅਸੀਂ ਉਹਨਾਂ ਦੀ ਭਾਲ ਕਿਵੇਂ ਕਰਾਂਗੇ? ਤਾਂ ਉਹਨਾਂ ਨੇ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੰਜਾਬ ਸਰਕਾਰ ਨੂੰ ਜਿਹੜੀ ਭਾਰਤ ਸਰਕਾਰ ਨੂੰ ਜਿਹੜੀ ਅਪੀਲ ਕੀਤੀ ਆ, ਨਰਿੰਦਰ ਮੋਦੀ ਨੂੰ ਅਪੀਲ ਕੀਤੀ ਆ। ਉਹਨਾਂ ਨੇ ਇਹ ਕਿਹਾ ਕਿ ਸਾਡੇ ਲਈ ਤੁਸੀਂ ਇੱਕ ਜਿਹੜਾ ਗਾਈਡੈਂਸ ਹੁੰਦਾ ਗਾ, ਮਤਲਬ ਕਿ ਜਿਵੇਂ ਹੁਣ ਉਹਨਾਂ ਨੂੰ ਰਸ਼ੀਆ ਨਹੀਂ ਆਉਂਦੀ, ਉਹ ਕਹਿੰਦੇ ਵੀ ਸਾਨੂੰ ਉੱਦਾਂ ਦਾ ਇੱਕ ਪਰਸਨ ਜਿਹੜਾ ਗਾਈਡ ਕਰਨ ਵਾਲਾ ਵੀ ਭੇਜ ਦੇਵੋ ਜਾਂ ਉੱਥੇ ਅਰੇਂਜ ਕਰ ਦਿਓ ਵੀ ਸਾਨੂੰ ਹਰ ਇੱਕ ਗੱਲ ਦੇ ਲਈ ਗਾਈਡ ਕਰੇ ਰਸ਼ੀਆ ਦੇ ਲਈ, ਰਸ਼ੀਆ ਜਿਸ ਨੂੰ ਆਉਂਦੀ ਹੋਵੇ, ਉਹ ਰਸ਼ੀਆ ਲੈਂਗੁਏਜ ਵਿੱਚ ਦੂਸਰੇ ਪਰਸਨ ਨਾਲ ਗੱਲਬਾਤ ਕਰ ਸਕੇ, ਵੀ ਜਿਹਦੇ ਨਾਲ ਅਸੀਂ ਈਜ਼ੀ ਵੇ ਨਾਲ, ਸੌਖੇ ਤਰੀਕੇ ਨਾਲ ਆਪਣੇ ਜਿਹੜੇ ਮੇਰੇ ਉੱਥੇ ਰਿਸ਼ਤੇਦਾਰ ਆਏ ਉਹਨਾਂ ਦੀ ਅਸੀਂ ਭਾਲ ਸ਼ੁਰੂ ਕਰ ਲਈਏ। ਅਤੇ ਦੂਜਾ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਇੱਥੋਂ ਦਾ ਜਿਹੜਾ ਰਹਿਣ ਸਹਿਣ ਆ, ਖਾਣਾ ਪੀਣਾ, ਉਹ ਜਿਹੜਾ ਵੀ ਬਹੁਤ ਜ਼ਿਆਦਾ ਮਹਿੰਗਾ ਏ, ਉਹ ਸਾਨੂੰ ਉਹਦੇ ਲਈ ਥੋੜ੍ਹੀ ਬਹੁਤੀ ਜਿਹੜੀ ਆ ਗੀ ਪੈਸਿਆਂ ਦੇ ਪ੍ਰਤੀ ਜਿਹੜੀ ਆ ਮਦਦ ਕੀਤੀ ਜਾਵੇ। ਤਾਂ ਇਹਦੇ ਉੱਪਰ ਅੱਜ ਜਿਹੜੇ ਉਹ ਦੋ ਨੌਜਵਾਨਾਂ ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਆ। ਤਾਂ ਇਹ ਜਿਹੜੀ ਖਬਰ ਆ, ਇਹ ਇੱਕ ਰਸ਼ੀਆ ਅਤੇ ਯੂਕਰੇਨ ਦੇ ਵਿੱਚ ਜਿਹੜੀ ਲੜਾਈ ਹੋ ਰਹੀ ਆ, ਉਹਨਾਂ ਨੇ ਇਹ ਜਿਹੜੇ ਆ ਸ਼ੱਕ ਜਿਹੜੇ ਪ੍ਰਗਟ ਕੀਤੇ ਆ ਮੀਡੀਆ ਦੇ ਸਾਹਮਣੇ ਵੀ ਜਿਹੜੇ ਸਾਡੇ ਰਿਸ਼ਤੇਦਾਰ ਆ, ਵੀ ਸਾਨੂੰ ਲੱਗਦਾ ਜਿਹੜੀ ਰਸ਼ੀਆ ਅਤੇ ਯੂਕਰੇਨ ਦੇ ਵਿੱਚ ਲੜਾਈ ਹੋ ਰਹੀ ਆ, ਉਹਨਾਂ ਨੂੰ ਉਹਦੇ ਵਿੱਚ ਭਰਤੀ ਕਰ ਦਿੱਤਾ ਗਿਆ ਹੈ, ਵੀ ਹੁਣ ਅਸੀਂ ਉਹਨਾਂ ਦੀ ਜਿਹੜੀ ਦੇਖਭਾਲ ਅਸੀਂ ਕਰ ਰਹੇ ਹਾਂ, ਔਖੇ ਸੌਖੇ ਹੋ ਕੇ ਅਸੀਂ ਉਹਨਾਂ ਦੀ ਦੇਖਭਾਲ ਤਾਂ ਕਰ ਲਵਾਂਗੇ, ਪਰ ਜਿਹੜਾ ਇੱਥੋਂ ਦਾ ਖਾਣਾ ਪੀਣਾ ਏ, ਇੱਥੋਂ ਦੀ ਜਿਹੜੀ ਲੈਂਗੁਏਜ ਆ, ਉਹ ਸਾਨੂੰ ਨਹੀਂ ਆਉਂਦੀ, ਤਾਂ ਇੱਥੇ ਸਾਰਾ ਕੁਛ ਐਡਜਸਟ ਕਰਨਾ ਬਹੁਤ ਔਖਾ ਹੋਇਆ ਪਿਆ ਏ। ਤਾਂ ਅੱਜ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।